ਸ਼ਲੋਕ। ਸੁਖੀ ਬਸੈ ਮਸਕੀਨੀਆਂ।
ਸਾਧ ਸੰਗਤ ਜੀ, Guru_Nanak_Dev ਮਹਾਰਾਜ ਸਾਹਿਬ ਦੇ ਕੋਲੇ ਇੱਕ ਵਾਰੀ ਛਿੰਝ ਪਈ ਸੀ ਤੇ ਇੱਕ ਗੁਰੂ ਅਰਜਨ ਦੇਵ ਜੀ ਦੇ ਵਕਤ ਵੀ ਇਸੇ ਪ੍ਰਕਾਰ ਇੱਕ ਸਿੱਖ ਸੀ। ਉਹ ਸਿੱਖ ਦੇ ਤਾਈਂ ਮਹਾਰਾਜ ਜੀ ਨੂੰ ਪਰਖਣ ਵਾਸਤੇ, ਇੱਕ ਸਿੱਖ ਦਾ ਮਾਨ ਤੋੜਨ ਵਾਸਤੇ ਕਿ ਲੈ ਤੈਨੂੰ ਸਿੱਖ ਪਰਖ ਕੇ ਦਿਖਾਉਂਦੇ ਅਸੀਂ, ਇੱਕ ਸਿੱਖ ਦੇ ਤਾਈਂ ਹੁਕਮਨਾਮਾ ਦੇ ਕੇ ਭੇਜਿਆ। ਉਹ ਸਿੱਖ ਦੇ ਪਾਸ ਉਹ ਹੁਕਮਨਾਮਾ ਲੈ ਕੇ ਸਿੱਖ ਗਿਆ। ਉਹਦੇ 'ਚ ਇੱਕ ਲਿਖਿਆ ਹੋਇਆ ਸੀ ਕਿ 50 ਰੁਪਏ ਸਿੱਖ ਦੀ ਭੇਟਾ ਕਰਨੇ ਅਤੇ ਸਾਡਾ ਹੁਕਮਨਾਮਾ ਦੇਖ ਕਰਕੇ 500 ਰੁਪਇਆ ਭੇਟ ਕਰਨਾ। ਇਹ ਹੁਕਮਨਾਮਾ ਲੈ ਕੇ ਸਿੱਖ ਜਦੋਂ ਗਿਆ, ਸਿੱਖ ਨੂੰ ਜਾ ਕੇ ਹੁਕਮਨਾਮਾ ਦਿੱਤਾ, ਸਿੱਖ ਦੀ ਇਹਨੂੰ 50 ਰੁਪਈਏ ਭੇਟਾ ਤਾਂ ਘਰ ਦੀ ਕੋਈ ਚੀਜ਼ ਵਸਤ ਵੇਚ ਕਰਕੇ ਦੇ ਦਿੱਤੀ। ਤੇ ਫੇਰ ਮਹਾਰਾਜ ਸਾਹਿਬ ਦੀ ਜਿਹੜਾ ਭੇਟਾ ਦੇਣੀ ਸੀ ਉਸ ਦੀ ਬਾਤ ਚਿਤਵਨੀ ਕਰਨ ਲੱਗਾ। ਓਨੇ ਚਿਰ ਨੂੰ ਢੋਲ ਵੱਜਦਾ ਆ ਗਿਆ। ਕਹਿੰਦੇ ਪਾਤਸ਼ਾਹ ਦਾ ਮਸਕੀਨੀਆਂ ਪਹਿਲਵਾਨ ਹੈ, ਜਿਹੜਾ ਇਹਦੇ ਨਾਲ ਕੁਸ਼ਤੀ ਕਰੇ, ਜਿਹੜਾ ਮਸਕੀਨ ਇਹਨੂੰ ਢਾਹ ਜੇ ਉਹਨੂੰ 1000 ਰੁਪਇਆ ਇਨਾਮ ਹੋਵੇਗਾ ਅਤੇ ਜਿਹੜਾ ਢਹਿ ਜਾਏਗਾ 500 ਰੁਪਇਆ ਉਹਨੂੰ ਇਨਾਮ ਮਿਲੇਗਾ। ਇਹ ਸਾਧ ਸੰਗਤ ਜੀ ਸਿੱਖ ਨੂੰ ਬੜੀ ਖੁਸ਼ੀ ਕੀਤੀ ਵੀ ਸਿਰ ਜੇ ਗੁਰੂ ਸਾਹਿਬ ਦੇ ਪਾਸੇ ਲੱਗ ਜੂ, ਮੇਰਾ ਸੀਰ ਲੱਗ ਜੂ ਤਾਂ ਵੀ ਚੰਗੀ ਗੱਲ ਹੈ। ਮਸਕੀਨੀਏ ਦੇ ਨਾਲ ਕੁਸ਼ਤੀ ਕਰਨ ਵਾਸਤੇ ਤਿਆਰ ਹੋ ਕੇ ਤੁਰ ਪਿਆ। ਜਿੱਥੇ ਮਸਕੀਨੀਆਂ ਖੂਹ ਦੇ ਉੱਤੇ ਇਸ਼ਨਾਨ ਕਰਦਾ ਸੀ, ਉੱਥੇ ਜਾ ਕੇ ਛੇਤੀ ਪਾਣੀ ਪੀਣ ਲੱਗਾ। ਉਹ ਕਹਿੰਦਾ ਐਡਾ ਕਾਹਲਾ ਕਿਉਂ ਹੈ? ਕਹਿਣ ਲੱਗਾ ਮੈਂ ਮਸਕੀਨੀਏ ਨਾਲ ਕੁਸ਼ਤੀ ਕਰਨੀ ਹੈ ਜਾ ਕੇ। ਕਹਿੰਦੇ ਤੇਰੇ ਤਾਂ ਹੱਡ ਭੰਨ ਦੂ ਉਹ ਮਸਕੀਨੀਆਂ। ਕਹਿੰਦੇ ਗੁਰੂ ਸਾਹਿਬ ਦੀ ਸੇਵਾ ਦਾ ਕੰਮ ਹੈ, ਜੇ ਮੇਰਾ ਸਰੀਰ ਲੱਗ ਜੂ ਐਦੋਂ ਕੀ ਚੰਗਾ ਹੈ। ਇਹ ਗੱਲ ਮਸਕੀਨੀਆਂ ਪਹਿਲਵਾਨ ਨਹਾਉਂਦਾ ਸੀ, ਉਹਨੂੰ ਸੁਣ ਲਈ। ਕਹਿਣ ਲੱਗਾ ਚੰਗਾ ਪਈ। ਜਿਸ ਵੇਲੇ ਪਾਤਸ਼ਾਹ ਨੂੰ ਕੁਸ਼ਤੀ ਕਰਾਈ, ਇਹ ਮਸਕੀਨੀਆਂ ਨਿਕਲਿਆ, ਨਿਕਲ ਕੇ ਫਿਰਨ ਲੱਗਾ। ਇਧਰ ਸਿੱਖ ਵੀ ਨਿਕਲਿਆ। ਲੋਕ ਹੱਸਣ ਲੱਗੇ, ਤੂੰ ਮਾੜਾ ਜਿਹਾ ਸਰੀਰ ਹੈ, ਤੈਨੂੰ ਇਹ ਮਾਰ ਦੇਵੇਗਾ। ਕਹਿੰਦੇ ਕੋਈ ਪਰਵਾਹ ਨਹੀਂ। ਮਸਕੀਨੀਏ ਨੇ ਉਸ ਵੇਲੇ ਇਹ ਸਿੱਖ ਨੂੰ ਦਾਅ ਦੇ ਨਾਲ ਆਪਦੇ ਉੱਤੇ ਸਿੱਟ ਲਿਆ, ਆਪ ਥੱਲੇ ਡਿੱਗ ਪਿਆ। ਇਸ ਪ੍ਰਕਾਰ ਸਾਧ ਸੰਗਤ ਜੀ ਮਸਕੀਨੀਆਂ ਦੇ ਅੰਦਰ ਉਸੇ ਵੇਲੇ ਮਾਨ ਮਿਟ ਗਿਆ ਤੇ ਸ਼ਾਂਤੀ ਆ ਗਈ। ਉਸ ਵੇਲੇ ਪਾਤਸ਼ਾਹ ਹੈਰਾਨ ਹੋ ਗਿਆ, ਇਹ ਸਿੱਖ 1000 ਰੁਪਈਆ ਲੈ ਕੇ ਆ ਗਿਆ, 500 ਰੁਪਇਆ ਉਹ ਸਿੱਖ ਦੀ ਭੇਟਾ ਕੀਤਾ ਤੇ 500 ਰੁਪਇਆ ਆਪਣੇ ਕਾਰਜ ਵਾਸਤੇ ਵਰਤਿਆ। ਇਹ ਮਸਕੀਨੀਏ ਨੇ ਫੇਰ ਕਿਹਾ ਵੀ ਮੈਨੂੰ ਸਤਿਗੁਰਾਂ ਦੇ ਦਰਸ਼ਨ ਕਰਾ। ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਏ। ਜਦੋਂ ਸੁਖਮਨੀ ਸਾਹਿਬ ਮਹਾਰਾਜ ਰਾਮਸਰ ਵਿੱਚ ਉਚਾਰ ਰਹੇ ਸੀ, ਉਸ ਵੇਲੇ ਸਤਿਗੁਰੂ ਜੀ ਨੇ ਬਚਨ ਕਹੇ।
ਸ਼ਲੋਕ। ਸੁਖੀ ਬਸੈ ਮਸਕੀਨੀਆਂ।
ਪਹਿਲਵਾਨ ਉਹ ਸੁਖੀ ਵਸਦੇ ਹਨ।
ਆਪ ਨਿਵਾਰ ਤਲੇ।
ਦੇਖ ਤਾਂ ਆਪਣਾ ਹੰਕਾਰ ਛੱਡ ਕੇ ਸਿੱਖ ਦੇ ਤਲੇ ਡਿੱਗ ਪਿਆ, ਸੁੱਖ ਦੇ ਨਾਲ ਬਸੇਗਾ।
ਵੱਡੇ ਵੱਡੇ ਅਹੰਕਾਰੀਆ।
ਜਿਹੜੇ ਬੜੇ ਬੜੇ ਹੰਕਾਰੀ ਆ ਮਹਾਰਾਜ ਕਹਿੰਦੇ ਹਨ, ਉਹ ਤਾਂ ਭਾਈ ਹੰਕਾਰ 'ਚ ਹੀ ਗਲ ਗਏ।
ਨਾਨਕ ਗਰਭ ਗਲੇ।
ਇਸੇ ਪ੍ਰਕਾਰ ਮਸਕੀਨੀਆਂ ਨਾਲ ਗਰੀਬੀ ਧਾਰਨ ਵਾਲਾ ਜਿਹੜਾ ਪੁਰਸ਼ ਹੈ, ਉਹ ਸਤਿਗੁਰੂ ਜੀ ਕਹਿੰਦੇ ਸੁੱਖ ਦੇ ਨਾਲ ਭਾਈ ਵਸਦਾ ਹੈ।
ਆਪ ਨਿਵਾਰ ਤਲੇ।
ਜਿਹੜਾ ਮਸਕੀਨੀਆਂ ਗਰੀਬੀ ਧਾਰ ਕੇ ਆਪਾ ਭਾਵ ਹੰਕਾਰ ਛੱਡ ਕੇ ਸਭ ਦੇ ਤਲੇ ਚਰਨਾਂ ਦੀ ਧੂੜ ਬਣ ਜਾਂਦਾ ਜਿਸ ਦਾ ਮਨ।
ਵੱਡੇ ਵੱਡੇ ਅਹੰਕਾਰੀਆ।
ਜਿਹੜੇ ਬੜੇ ਬੜੇ ਰਾਵਣ ਵਰਗੇ ਦੇਖ ਲਓ, ਰਾਵਣ ਸੇ ਮੈਂ ਰਾਵਣ ਸੇ ਬੜੇ ਬੜੇ ਹੰਕਾਰੀ ਹੋਏ ਐ, ਉਹ ਹੰਕਾਰ ਵਿੱਚ ਹੀ ਗਲ ਗਏ।
ਨਾਨਕ ਗਰਭ ਗਲੇ।
ਮੇਰੀ ਮੇਰੀ ਕਹਿਰੋਂ ਕਰਦੇ ਦੁਰਯੋਧਨ ਸੇ ਭਾਈ, 12 ਯੋਜਨ ਛਤਰ ਚਲੇ ਥਾ ਦੇਹੀ ਗਿਰਜ ਨਾ ਖਾਈ। ਇਹ ਹੰਕਾਰ ਵਿੱਚ ਹੀ ਗਲ ਗਏ। ਉਹ ਗਰਭ ਮਾਤਾ ਦੇ ਗਰਭ ਵਿੱਚ ਪੈ ਪੈ ਕੇ ਵੀ ਗਲਦੇ, ਪਰ ਬੱਬੇ ਨਾਲ ਹੰਕਾਰ ਦਾ ਵਾਚਕ ਹੈ, ਹੰਕਾਰ ਵਿੱਚ ਗਲ ਰਹੇ ਹਨ।
ਅਸ਼ਟਪਦੀ। ਜਿਸ ਕੈ ਅੰਤਰ ਰਾਜ ਅਭਿਮਾਨ।
ਸਤਿਗੁਰੂ ਜੀ ਨੂੰ ਸਿੱਖਾਂ ਨੂੰ ਪੁੱਛਿਆ, ਸੱਚੇ ਪਾਤਸ਼ਾਹ ਗਰੀਬੀ ਵਾਲੇ ਦੀ ਤੁਸੀਂ ਵਡਿਆਈ ਕਹੀ ਹੈ, ਹੰਕਾਰੀ ਪੁਰਖ ਦਾ ਕੀ ਹਾਲ ਹੋਵੇਗਾ? ਤਾਂ ਸੁਣ ਕੇ ਅਸ਼ਟਪਦੀ 'ਚ ਟੀਕਾ ਕਰਦੇ ਹਨ।
ਜਿਸ ਕੈ ਅੰਤਰ ਰਾਜ ਅਭਿਮਾਨ,
ਹੇ ਭਾਈ, ਜਿਨ੍ਹਾਂ ਦੇ ਹਿਰਦੇ 'ਚ ਆਪਣੇ ਰਾਜ ਦੀ ਪ੍ਰਾਪਤੀ ਦਾ ਬੜਾ ਹੰਕਾਰ ਹੈ, ਕਹਿੰਦਾ ਮੇਰੇ ਵਰਗਾ ਕੋਈ ਦੁਨੀਆ ਵਿੱਚ ਨਹੀਂ, ਹੰਕਾਰ ਕਰਦਾ ਹੈ, ਹਿਰਦੇ 'ਚ ਮੰਨੀ ਬੈਠਾ ਆਪ ਨੂੰ ਵੱਡਾ ਪਾਤਸ਼ਾਹ।
ਸੋ ਨਰਕ ਪਾਤੀ ਹੋਵਤ ਸੁਆਨ।
ਉਹ ਗੁਨਾਹ ਕਰਨ ਤੋਂ ਕਦੇ ਬਚਦਾ ਨਹੀਂ, ਔਗਣ ਕਰਦਾ ਰਹਿੰਦਾ, ਪਰਜਾ ਨੂੰ ਪੀੜਦਾ ਰਹਿੰਦਾ, ਦੁੱਖ ਦਿੰਦਾ ਰਹਿੰਦਾ। ਉਸ ਕਰਕੇ ਮਹਾਰਾਜ ਕਹਿੰਦੇ ਉਸ ਨਰਕ ਦੇ ਵਿੱਚ ਪਤਨ ਹੋਵੇਗਾ ਉਹਦਾ, ਨਰਕ ਵਿੱਚ ਪਵੇਗਾ ਉਹ, ਅਤੇ ਫੇਰ ਨਰਕ ਚੋਂ ਨਿਕਲ ਕੇ ਹੋਵਤ ਸਵਾਨ ਕੁੱਤੇ ਦੀ ਜੂਨ ਪ੍ਰਾਪਤ ਹੋਵੇਗਾ। ਜਿਹੜਾ ਇਹੋ ਜਿਹਾ ਰਾਜ ਦਾ ਹੰਕਾਰ ਕਰਦਾ ਹੈ, ਉਹਨੂੰ ਇਹ ਫਲ ਮਿਲੇਗਾ। ਸੋ ਨਰਕ ਪਾਤੀ, ਨਰਕਾਂ ਦਾ ਪਤੀ ਕੌਣ ਹੈ? ਸਵਾਨ ਮੁਖ ਨਰਕ। ਉਹ ਸਵਾਨ ਦੇ ਮੂੰਹ ਵਰਗਾ ਕੁੱਤਾ ਨਰਕ ਜਿਹੜਾ ਰੂਰੂ ਨਾਮੇ ਨਰਕ ਹੈ, ਉਹਦੇ ਚ ਪਵੇਗਾ ਅਤੇ ਉਹ ਸਵਾਨ ਮੁਖ ਨਰਕ ਦੇ ਵਿੱਚ ਪਤਿਤ ਹੋਵੇਗਾ, ਪਾਪੀ ਹੋ ਕੇ ਡਿੱਗੇਗਾ। ਸੋ ਨਰਕ ਪਾਤੀ ਹੋਵਤ ਸਵਾਨ, ਉਹ ਪੁਰਖ ਨਰਕ ਵਿੱਚ ਪਤਨ ਹੋਣ ਵਾਲਾ, ਉਹ ਲੋਭੀ ਕੁੱਤਾ ਹੈ ਜਿਹੜਾ ਪਰਜਾ ਨੂੰ ਲੁੱਟ ਲੁੱਟ ਕੇ ਖਾਂਦਾ ਹੈ, ਆਪ ਨੂੰ ਹੰਕਾਰੀ ਰਾਜਾ ਕਹਾਉਂਦਾ ਹੈ।
ਜੋ ਜਾਣੈ ਮੈਂ ਜੋਬਨਵੰਤ,
ਜਿਹੜਾ ਭਾਈ ਹੰਕਾਰ ਕਰੇਗਾ ਕਿ ਮੈਂ ਜਵਾਨੀ ਵਾਲਾ, ਮੇਰੇ ਵਰਗਾ ਕੋਈ ਜਵਾਨੀ ਵਾਲਾ ਨਹੀਂ ਹੈ,
ਸੋ ਹੋਵਤ ਬਿਸ਼ਟਾ ਕਾ ਜੰਤ।
ਉਹਨੂੰ ਮਹਾਰਾਜ ਨੂੰ ਭਾਵੇ ਤਾਂ ਮੈਲੇ ਦਾ ਕੀੜਾ ਬਣਾ ਦਿੰਦਾ। ਇਹੀ ਜਿਹੀ ਹਾਲਤ ਹੁੰਦੀ ਹੈ ਉਸ ਪੁਰਖ ਦੀ, ਵਿਸ਼ਿਆਂ ਰੂਪੀ ਵਿਸ਼ਟਾ ਦਾ ਜੰਤੀ ਹੈ ਉਹ।
ਆਪਸ ਕਉ ਕਰਮਵੰਤ ਕਹਾਵੈ,
ਜਿਹੜਾ ਆਪਣੇ ਆਪ ਨੂੰ ਬਾਹਲੇ ਚੰਗਾ ਕਰਮਾਂ ਵਾਲਾ, ਵੀ ਮੇਰੇ ਵਰਗਾ ਧੰਨ ਹੈ, ਵੀ ਮੈਂ ਭਾਗਾਂ ਵਾਲਾ, ਮੇਰੇ ਵਰਗਾ ਕੌਣ ਹੈ, ਇਹ ਹੰਕਾਰ ਚ ਕਹਾ ਲਵੇ,
ਜਨਮ ਮਰੈ ਬਹੁ ਜੂਨ ਭਰਮਾਵੈ।
ਉਹ ਤਾਂ ਭਾਈ ਜੰਮਦਾ ਮਰਦਾ ਰਹੇਗਾ, ਬਾਹਲੀਆਂ ਜੂਨਾਂ 'ਚ ਭਰਮਾਇਆ ਜਾਏਗਾ, ਇਹ ਫਲ ਮਿਲੇਗਾ ਉਸਨੂੰ।
ਧਨ ਭੂਮ
ਮਹਾਰਾਜ ਸਾਹਿਬ ਜੀ ਨਿਰਣੇ ਕਰ ਰਹੇ ਆ ਸਾਰਿਆਂ ਜੀਆਂ ਦੇ ਕਰਤੱਵ ਦੇ।
ਕਾ ਜੋ ਕਰੈ ਗੁਮਾਨ,
ਜਿਹੜਾ ਭਾਈ ਧਨ ਦਾ ਹੰਕਾਰ ਕਰੇਗਾ, ਭੂਮੀ ਜ਼ਮੀਨ ਦਾ, ਆਪਦੀ ਧਰਤੀ ਦਾ ਹੰਕਾਰ ਕਰੇਗਾ,
ਸੋ ਮੂਰਖ ਅੰਧਾ ਅਗਿਆਨ।
ਉਹ ਧਨ ਦਾ ਹੰਕਾਰ ਕਰਨ ਵਾਲਾ ਵੀ ਮੂਰਖ ਹੈ ਅਤੇ ਉਹ ਅੰਧਾ ਹੈ ਜਿਹੜਾ ਗੁਮਾਨ ਧਰਤੀ ਦਾ ਕਰਨ ਵਾਲਾ ਹੈ। ਅਗਿਆਨੀ ਆਦਮੀ ਹੈ, ਅਗਿਆਨ ਕਰਕੇ ਮੂਰਖ ਹੈ ਵਿਹਾਰਾਂ ਵੱਲੋਂ ਵੀ, ਅੰਧਾ ਸ਼ਾਸਤਰ ਗਿਆਨ ਵੱਲੋਂ ਵੀ, ਤੇ ਅਗਿਆਨ ਉਹਨਾਂ ਨੂੰ ਪਰਮਾਰਥ ਵੱਲੋਂ ਵੀ।
ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ।
ਜਿਨ੍ਹਾਂ ਦੇ ਉੱਤੇ ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਹਿਰਦੇ 'ਚ ਨਿਮਰਤਾ ਮਸਕੀਨੀਆਂ ਜਿਵੇਂ ਕਿਹਾ ਵਾਕ, ਇਹ ਗਰੀਬੀ ਵਸਾ ਦਿੰਦਾ ਪਰਮੇਸ਼ਰ।
ਨਾਨਕ ਈਹਾ ਮੁਕਤ ਆਗੈ ਸੁਖ ਪਾਵੈ।
ਉਹ ਪੁਰਖ ਇਸ ਲੋਕ 'ਚ ਹੀ ਮੁਕਤ ਹੈ, ਅੱਗੇ ਵੀ ਸੁਖ ਪਾਵੇਗਾ ਪਰਲੋਕ 'ਚ। ਨਾਨਕ ਈਹਾ ਮੁਕਤ ਈਹਾ ਸੁਖ ਪਾਵੈ, ਅੱਗੇ ਵੀ ਉਹ ਮੁਕਤ ਹੈ, ਇੱਥੇ ਵੀ ਸੁਖ ਪਾਉਂਦਾ ਹੈ, ਇੱਥੇ ਹੀ ਉਹ ਪਰਮੇਸ਼ਰ ਦੀ ਪ੍ਰਾਪਤੀ ਕਰਕੇ ਮੁਕਤ ਹੋ ਗਿਆ ਹੈ। ਅੱਗੇ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਪਰਲੋਕ ਦਾ ਡੰਡ ਨਹੀਂ, ਸੁਖ ਹੀ ਸੁਖ ਪਾਉਂਦੇ ਜਿਹੜੇ ਉਹਨਾਂ ਦੀ ਆਗਿਆ ਚੱਲਦੇ ਹੈ। ਅੱਗੇ ਅਧਿਕਾਰੀ ਜਿਹੜੇ ਉਹ ਵੀ ਸੁਖ ਨੂੰ ਪਾਉਂਦੇ ਹਨ।
ਧਨਵੰਤਾ ਹੋਏ ਕਰ ਗਰਬਾਵੈ।
ਜੇ ਕੋਈ ਧਨ ਵਾਲਾ ਹੋ ਕੇ ਭਾਈ ਹੰਕਾਰ ਕਰੇਗਾ,
ਤ੍ਰਿਣ ਸਮਾਨ ਕਛ ਸੰਗ ਨਾ ਜਾਵੈ।
ਉਹਦੇ ਕੱਖ ਜਿੰਨਾ ਕੋਈ ਸਮਾਨ ਬਰਾਬਰ ਕੋਈ ਪਦਾਰਥ ਨਾਲ ਤਾਂ ਜਾਣਾ ਨਹੀਂ, ਇੱਥੇ ਹੀ ਛੱਡ ਜਾਣਾ ਸਾਰਿਆਂ ਨੇ।
ਬਹੁ ਲਸ਼ਕਰ ਮਾਨੁਖ ਊਪਰ ਕਰੇ ਆਸ।
ਜੇ ਕੋਈ ਬਹੁਤ ਸਾਰੀ ਫੌਜਾਂ ਦੇ ਉੱਤੇ ਬਾਹਲਿਆਂ ਮਨੁੱਖਾਂ ਦੇ ਹੰਕਾਰ ਆਸ ਰੱਖੇ ਕਿ ਮੇਰੀ ਮਨੁੱਖ ਮਦਦ ਕਰਨਗੇ, ਮੇਰੀ ਫੌਜ ਬੜੀ ਭਾਰੀ ਹੈ,
ਪਲ ਭੀਤਰ ਤਾ ਕਾ ਹੋਏ ਬਿਨਾਸ਼।
ਜੇ ਹੋਵੇ ਉਹਦੇ ਅੰਦਰ ਹੰਕਾਰ, ਇੱਕ ਪਲ ਵਿੱਚ ਹੀ ਉਹਦਾ ਸਭ ਕੁਝ ਨਾਸ ਹੋ ਜਾਂਦਾ। ਮਹਾਰਾਜ ਨੂੰ ਭਾਵੇ ਤਾਂ
ਸਭ ਤੇ ਆਪ ਜਾਣੈ ਬਲਵੰਤ।
ਜਿਹੜਾ ਹੰਕਾਰ ਨਾਲ ਸਾਰਿਆਂ ਨੂੰ ਆਪਣੇ ਆਪ ਨੂੰ ਬਲ ਵਾਲਾ ਸਮਝਦਾ ਹੈ,
ਖਿਨ ਮਹਿ ਹੋਏ ਜਾਏ ਭਸਮੰਤ।
ਉਹ ਇੱਕ ਛਿੰਦੇ ਚ ਸਾਧ ਸੰਗਤ ਜੀ ਅੰਤ ਨੂੰ ਅਖੀਰ ਨੂੰ ਸੁਆਹ ਹੋ ਜਾਂਦਾ, ਨਾਸ ਹੋ ਜਾਂਦਾ ਹੈ।
ਕਿਸੈ ਨਾ ਬਦੈ ਆਪ ਅਹੰਕਾਰੀ।
ਜਿਹੜਾ ਭਾਈ ਕਿਸੇ ਨੂੰ ਵੀ ਮਿਸਦਾ ਨਹੀਂ, ਆਪ ਨੂੰ ਮੰਨੀ ਬੈਠਾ ਹੈ, ਬਿਰਦਾ ਹੀ ਨਹੀਂ ਕਿਸੇ ਨੂੰ, ਉਹ ਹੰਕਾਰੀ ਬਣਿਆ ਹੋਇਆ ਜੋ
ਧਰਮ ਰਾਏ ਤਿਸ ਕਰੇ ਖੁਆਰੀ।
ਧਰਮ ਰਾਜਾ ਉਹਨੂੰ ਖਰਾਬ ਕਰੇਗਾ, ਉਹਦੇ ਹੰਕਾਰ ਦਾ ਫਲ ਦੇਵੇਗਾ।
ਗੁਰ ਪ੍ਰਸਾਦ ਜਾ ਕਾ ਮਿਟੈ ਅਭਿਮਾਨ।
ਸਤਿਗੁਰਾਂ ਦੀ ਕਿਰਪਾ ਦੁਆਰਾ ਜਿਸ ਪੁਰਸ਼ ਦੇ ਹਿਰਦੇ ਚੋਂ ਜਿਹੜਾ ਮਾਣ ਹੈ, ਹੰਕਾਰ ਹੈ, ਮਿਟ ਜਾਵੇ,
ਸੋ ਜਨ ਨਾਨਕ ਦਰਗਹਿ ਪਰਵਾਨ।
ਉਹ ਪੁਰਖ ਸ੍ਰੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵਾਹਿਗੁਰੂ ਦੇ ਸੱਚਖੰਡ ਵਿੱਚ ਇਹ ਦਰਗਾਹ ਸੰਸਾਰ 'ਚ ਵੀ ਤੇ ਪਰਲੋਕ 'ਚ ਵੀ ਉਹ ਦਰਜ ਅੰਦਰ ਗਏ ਜਗ੍ਹਾ ਤੁਰਿਆ ਪਰ ਉਸ ਵਿੱਚ ਪ੍ਰਮਾਣ ਨੀਕ ਹੈ।
ਕੋਟ ਕਰਮ ਕਰੈ ਹਉ ਧਾਰੇ।
ਇੱਕ ਕਰਮ ਕੀ ਜੇ ਕਰੋੜਾਂ ਕਰਮ ਵੀ ਕੋਈ ਆਦਮੀ ਕਰ ਲਵੇ ਤੇ ਫੇਰ ਉਹਨਾਂ ਦੀ ਹਉਮੈ ਧਾਰ ਲਵੇ, ਤੀਰਥ ਵਰਤ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਜਿਉ ਕੁੰਚਰ ਇਸਨਾਨ।
ਸ਼ਰਮ ਪਾਵੈ ਸਗਲੇ ਬਿਰਥਾਰੇ।
ਐਵੇਂ ਮਹਾਰਾਜ ਕਹਿੰਦੇ ਥਕਾਵਟ ਹੀ ਪਾਵੇਗਾ, ਕਰਦਾ ਕਰਦਾ ਯਤਨ ਕਰਦਾ ਹੋਇਆ ਸਾਰੇ ਉਹਦੇ ਵਿਅਰਥ ਜਾਂਦੇ ਆ, ਫਲ ਨਹੀਂ। ਜਿਵੇਂ ਹਾਥੀ ਨੂੰ ਇਸ਼ਨਾਨ ਕਰਾਇਆ, ਸਾਬਣ ਮਲ ਕੇ ਗੰਗਾ ਜਲ ਨਾਲ ਫੇਰ ਉੱਡ ਕੇ ਬਾਹਰ ਨਿਕਲ ਕੇ ਖੇਹ ਹੀ ਪਾ ਲੈਂਦੀ ਹੈ, ਸੁਣਨ ਵਾਲੇ ਹੀ ਦੀ ਹਾਲਤ ਹੈ।
ਅਨਕ ਤਪੱਸਿਆ ਕਰੇ ਅਹੰਕਾਰ।
ਹੰਕਾਰ ਦੇ ਸਹਿਤ ਅਨੇਕ ਪ੍ਰਕਾਰ ਦੀਆਂ ਜਲ ਧਾਰਾ ਕਰ ਲਵੇ, ਬਰਖਾ ਸਹਾਰ ਲਵੇ, ਧੂਣੀਆਂ ਤਾ ਲਵੇ, ਇਹ ਹੰਕਾਰ ਨਾਲ ਤਪੱਸਿਆ ਕਰ ਲਵੇ, ਭੁੱਖਾ ਤਿਹਾਇਆ ਰਹਿ ਪਵੇ, ਵਰਤ ਆਦਿਕ ਰੱਖ ਲਵੇ।
ਨਰਕ ਸੁਰਗ ਫਿਰ ਫਿਰ ਅਵਤਾਰ।
ਉਹ ਤਪੱਸਿਆ ਦਾ ਫਲ ਸਾਧ ਸੰਗਤ ਜੀ ਸਕਾਮ ਕਰਮਾਂ ਦਾ ਸਵਰਗ ਦੀ ਪ੍ਰਾਪਤੀ ਹੋਵੇਗੀ ਅਤੇ ਸਵਰਗ ਦੀ ਪ੍ਰਾਪਤੀ ਕਰਕੇ ਫੇਰ ਜਦੋਂ ਪੁੰਨ ਨਾਸ ਹੋ ਜਾਣਗੇ, ਉਦੋਂ ਜਿਵੇਂ ਪਹਾੜ ਦੇ ਉੱਤੋਂ ਬੱਟਾ ਥੱਲੇ ਰੋੜਿਆ ਜਾਂਦਾ ਹੈ, ਐ ਸਵਰਗ ਵਿੱਚੋਂ ਰੋੜਿਆ ਜਾਵੇਗਾ। ਉਹ ਫਿਰ ਨਰਕ ਦੇ ਵਿੱਚ ਨਰਕੀ ਜੀਵ ਹੋ ਕੇ ਜਨਮ ਧਾਰੇਗਾ। ਇਹ ਅਵਤਾਰ ਬਿਪਤਾ ਹੀ ਹਰ ਵਕਤ ਬਿਪਤਾ 'ਚ ਹੀ ਉਤਰਦਾ ਰਹੇਗਾ, ਦੁੱਖ ਹੀ ਭੋਗਦਾ ਰਹੇਗਾ। ਅਵਤਾਰ ਜਨਮ ਦਾ ਨਾਮ ਹੈ ਤੇ ਬਿਪਤਾ ਵਿੱਚ ਹੀ ਉਤਰਦਾ ਰਹੇਗਾ, ਹਰ ਵਕਤ ਬਿਪਤਾ 'ਚ ਹੀ ਪਿਆ ਰਹੇਗਾ। ਉਹਨੂੰ ਅਵਤਾਰ ਨਾ ਸਮਝਿਓ ਵੀ ਅਵਤਾਰ ਜਿਵੇਂ ਵਿਸ਼ਨੂੰ ਦੇ 24 ਅਵਤਾਰ ਹੈ, ਉਹ ਅਵਤਾਰ ਹੈ, ਉਤਰਦਾ ਰਹੇਗਾ ਦੁੱਖਾਂ ਸੁੱਖਾਂ ਦੇ ਜੂਨਾਂ ਵਿੱਚ ਹੀ ਜਨਮ ਧਾਰਦਾ ਰਹੇਗਾ।
ਅਨਕ ਯਤਨ ਕਰ ਆਤਮ ਨਹੀਂ ਦਰਵੈ।
ਅਨੇਕਾਂ ਯਤਨ ਕਰਕੇ, ਸਾਧਨ ਕਰਕੇ ਜਿਹਦਾ ਮਨ ਨਹੀਂ ਨਾ ਢਲਦਾ ਜੇ ਵਾਹਿਗੁਰੂ ਦੇ ਪ੍ਰੇਮ ਵਿੱਚ,
ਹਰ ਦਰਗਹਿ ਕਹੋ ਕੈਸੇ ਗਵੈ।
ਉਹ ਹਰੀ ਦਰਗਾਹ ਦੱਸੋ ਉਹਦੀ ਗਮਤਾ ਕਿਵੇਂ ਹੋਊ? ਕਦੇ ਉਹ ਗਮਤਾ ਉਹਦੀ ਪਹੁੰਚ ਹੋ ਸਕਦੀ, ਕਦੇ ਗਮਤਾ ਨਹੀਂ ਹੋ ਸਕਦੀ। ਹਰੀ ਦੀ ਦਰਗਾਹ ਦੇ ਵਿੱਚ ਦੱਸੋ ਕਿਸ ਪ੍ਰਕਾਰ ਉਹ ਗਾਵਿਆ ਜਾਵੇ, ਉਹਦਾ ਜਸ ਕਿਵੇਂ ਪ੍ਰਗਟ ਹੋ ਸਕਦਾ ਹੈ? ਗਮਨ ਨਹੀਂ ਹੋ ਸਕਦਾ ਉਹਦਾ।
ਆਪਸ ਕਉ ਜੋ ਭਲਾ ਕਹਾਵੈ,
ਜਿਹੜਾ ਹੰਕਾਰ ਕਰਕੇ ਆਪਣੇ ਆਪ ਨੂੰ ਚੰਗਾ ਭਲਾ ਕਹਿੰਦਾ ਕਿ ਮੇਰੇ ਵਰਗਾ ਦੁਨੀਆ 'ਚ ਕੋਈ ਨਹੀਂ,
ਤਿਸੇ ਭਲਾਈ ਨਿਕਟ ਨਾ ਆਵੈ।
ਉਹਦੇ ਤਾਂ ਮਹਾਰਾਜ ਕਹਿੰਦੇ ਭਲਾਈ ਨੇੜੇ ਨਹੀਂ ਆਉਂਦੀ, ਉਹਦੇ ਤਾਂ ਔਗਣ ਹੀ ਅੰਦਰ ਆ ਵੜਦੇ ਹਨ।
ਸਰਬ ਕੀ ਰੇਨ ਜਾ ਕਾ ਮਨ ਹੋਏ,
ਭਲਾਈ ਤਾਂ ਆਉਂਦੀ ਉਸ ਦੇ ਕੋਲੇ ਹੈ ਜਿਹੜਾ ਸਾਰਿਆਂ ਦੀ ਮਨ ਦੀ ਧੂੜ ਜਿਸ ਦਾ ਮਨ ਹੋ ਜਾਵੇ।
ਕਹੋ ਨਾਨਕ ਤਾ ਕੀ ਨਿਰਮਲ ਸੋਏ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹਨਾਂ ਦੀ ਉਜਲ ਸੋਭਾ ਹੁੰਦੀ ਲੋਕ ਪਰਲੋਕ ਵਿੱਚ।
ਜਬ ਲਗ ਜਾਣੈ ਮੁਝ ਤੇ ਕਛ ਹੋਏ,
ਜਿੰਨਾ ਤੱਕ ਇਹ ਸਮਝਦਾ ਕਿ ਮੇਰੇ ਪਾਸੋਂ ਕੁਝ ਹੋ ਸਕਦਾ ਹੈ, ਮੈਂ ਕਰਨ ਕਾਰਨ ਹਾਂ, ਜੋ ਚਾਹਾਂ ਮੈਂ ਕਰ ਸਕਦਾ ਹਾਂ,
ਤਬ ਇਸ ਕੋ ਸੁਖ ਨਾਹੀ ਕੋਏ।
ਓਨਾ ਚਿਰ ਇਹ ਬੱਝਿਆ ਰਹਿੰਦਾ, ਇਹਨੂੰ ਕਿਸੇ ਪ੍ਰਕਾਰ ਦਾ ਸੁੱਖ ਨਹੀਂ, ਹਰ ਵਕਤ ਹੀ ਬੰਧਨਾਂ 'ਚ ਹੀ ਪਿਆ ਰਹਿੰਦਾ ਹੈ।
ਜਬ ਇਹ ਜਾਣੈ ਮੈਂ ਕਿਛ ਕਰਤਾ,
ਜਦੋਂ ਇਹ ਜੀਵ ਅਲਪੱਗ ਆਪਣੇ ਆਪ ਨੂੰ ਜਾਣਦਾ ਕਿ ਮੈਂ ਕੁਝ ਕਰ ਸਕਦਾ, ਕਿਸੇ ਨੂੰ ਜੇਲ੍ਹ 'ਚ ਪਾ ਸਕਦਾ, ਕਿਸੇ ਨੂੰ ਛੁਡਾ ਸਕਦਾ,
ਤਬ ਲਗ ਗਰਭ ਜੂਨ ਮਹਿ ਫਿਰਤਾ।
ਓਨਾ ਚਿਰ ਮਾਤਾ ਦੇ ਗਰਭ ਵਿੱਚ ਪਿਆ ਜੂਨਾਂ 'ਚ ਹੀ ਤੁਰਿਆ ਫਿਰਦਾ ਹੈ।
ਜਬ ਧਾਰੈ ਕੋ ਬੈਰੀ ਮੀਤ,
ਜਦੋਂ ਕਿਸੇ ਨੂੰ ਬੈਰੀ ਸਮਝ ਲੈਂਦਾ ਏ, ਇਹ ਮੇਰਾ ਮਿੱਤਰ ਹੈ, ਉਹ ਧਾਰ ਲੈਂਦਾ ਹਿਰਦੇ ਵਿੱਚ,
ਤਬ ਲਗ ਨਿਹਚਲ ਨਾਹੀ ਚੀਤ।
ਓਨਾ ਚਿਰ ਚਿੱਤ ਅਚਲ ਨਾ ਹੋਇਆ, ਸਮਝੋ ਐਵੇਂ ਬੈਰ ਵਿਰੋਧ 'ਚ ਹੀ ਫਸਿਆ ਹੋਇਆ ਹੈ।
ਜਬ ਲਗ ਮੋਹ ਮਗਨ ਸੰਗ ਮਾਏ,
ਜਿੰਨਾ ਚਿਰ ਮਾਇਆ ਦੇ ਮੋਹ ਦੇ ਨਾਲ ਮਿਲ ਕੇ ਮਸਤ ਹੋਇਆ ਹੋਇਆ ਹੈ, ਜਿੰਨਾ ਚਿਰ ਮਾਇਆ ਦੀ ਸੰਗਤ ਕਰਕੇ ਮੋਹ 'ਚ ਮਸਤ ਹੋਇਆ ਹੋਇਆ ਹੈ,
ਤਬ ਲਗ ਧਰਮ ਰਾਏ ਦੇਸ ਜਾਏ।
ਓਨਾ ਚਿਰ ਧਰਮ ਰਾਜਾ ਜ਼ਰੂਰ ਦੰਡ ਦਿੰਦਾ ਰਹੇਗਾ ਇਹਦੇ ਕਰਮਾਂ ਧਰਮਾਂ ਅਨੁਸਾਰ।
ਪ੍ਰਭ ਕਿਰਪਾ ਤੇ ਬੰਧਨ ਟੂਟੈ,
ਇਸ ਕਰਕੇ ਵਾਹਿਗੁਰੂ ਦੀ ਜੇ ਕਿਰਪਾ ਹੋਵੇ, ਹਉਮੈ ਦੇ ਬੰਧਨ ਇਸ ਦੇ ਟੁੱਟ ਜਾਣ।
ਗੁਰ ਪ੍ਰਸਾਦ ਨਾਨਕ ਹਉ ਛੂਟੈ।
ਗੁਰ ਪ੍ਰਸਾਦ ਨਾਨਕ ਹਉ ਛੂਟੈ, ਪ੍ਰਭ ਕਿਰਪਾ ਤੇ ਗੁਰ ਪ੍ਰਸਾਦ। ਵਾਹਿਗੁਰੂ ਦੀ ਕਿਰਪਾ ਹੋਵੇ ਤਾਂ ਗੁਰੂ ਸਾਹਿਬ ਮਿਲਣ, ਗੁਰੂ ਸਾਹਿਬ ਕਿਰਪਾ ਕਰਕੇ ਇਹਦੀ ਹਉਮੈ ਤੋਂ ਇਹਦੀ ਛੁਟਕਾਰਾ ਕਰ ਦੇਣ ਤੇ ਤਾਂ ਬੰਧਨ ਛੂਟੈ, ਤਾਂ ਇਹਦੇ ਜੰਮਣ ਮਰਨ ਦੇ ਬੰਧਨ ਟੁੱਟਦੇ ਹਨ।
ਸਹਸ ਖਟੇ ਲੱਖ ਕੋ ਉਠ ਧਾਵੈ,
ਜੇ ਕਰਕੇ ਭਾਈ ਜਿਵੇਂ ਇੱਕ ਸਾਧ ਸੰਗਤ ਜੀ ਪਲਾਲੀ ਫਕੀਰ ਸੀ, ਉਹ ਆਪ ਨੂੰ ਜਲਾਲੀ ਕਹਾਉਂਦਾ ਸੀ। ਕਲਗੀਧਰ ਦੇ ਪਾਸ ਆਇਆ, ਉਹਦੇ ਕੋਲੇ 91 ਮੋਹਰਾਂ ਸੀ। ਉਹ ਚਾਹੁੰਦਾ ਸੀ ਕਿ ਮੇਰੀਆਂ ਮੋਹਰਾਂ ਜਿਹੜੀਆਂ ਇਹ 100 ਪੂਰੀ ਹੋ ਜਾਵੇ, ਤੇ ਬੜਾ ਨੱਚੇ ਉਹ। ਉਸ ਵਕਤ ਸੱਚੇ ਪਾਤਸ਼ਾਹ ਕਹਿੰਦੇ ਤੂੰ ਜਲਾਲੀ ਪੀਰ ਹੈ ਕਿ ਪਲਾਲੀ ਹੈ? ਦਸਮ ਪਾਤਸ਼ਾਹ ਨੇ ਕਿਹਾ। ਕਹਿੰਦਾ ਜੀ ਮੈਂ ਜਲਾਲੀ ਹਾਂ। ਕਹਿੰਦੇ ਜਲਾਲੀ ਤੂੰ ਕਿਵੇਂ ਹੈ? ਉਸ ਵੇਲੇ ਸੱਚੇ ਪਾਤਸ਼ਾਹ ਜੀ ਨੇ ਭਾਈ ਆਲਮ ਸਿੰਘ ਨੂੰ ਕਿਹਾ, ਆਲਮ ਸਿਆਂ ਇਹਦਾ ਜਿਹੜਾ ਕੁੱਲਾ ਸਲੋਤਰ ਥੋੜਾ ਜਿਹਾ ਇਹਦੇ ਲਾ ਦੇ ਸਲੋਤਰ ਕੁੱਲੇ ਤੇ। ਜੋ ਸਲੋਤਰ ਆਲਮ ਸਿੰਘ ਲਾਇਆ ਤੇ ਮੋਹਰਾਂ ਸਾਰੀਆਂ ਖਿੰਡ ਕੇ ਡਿੱਗ ਪਈਆਂ ਕੁੱਲੇ ਚੋਂ। ਫਿਰ ਉਹ ਰੋਣ ਲੱਗ ਗਿਆ, ਖਿੰਡਣੀਆਂ ਗਿਣਦਾ। ਮਹਾਰਾਜ ਕਹਿੰਦੇ 9 ਹੋਰ ਮੋਹਰਾਂ ਦੇ ਤੇ ਇਹਨੂੰ ਵਿਦਿਆ ਕਰੋ ਦੀਵਾਨ ਚੋਂ। ਜੇ 7100 ਦੇਤੀ ਫੇਰ ਇਹ 100 ਦੀ ਹੋਰ ਇੱਛਾ ਫਰਿਆਉਣੀ ਹੈ। 9 ਮੋਹਰਾਂ ਦੇ ਕੇ ਉਹਨੂੰ ਉੱਥੋਂ ਤੋਰ ਦਿੱਤਾ। ਇਉਂ ਮਹਾਰਾਜ ਸਾਹਿਬ ਕਹਿੰਦੇ ਜੇ 100 ਖੱਟ ਲੈਂਦਾ ਫਿਰ ਲੱਖ ਦੇ ਵਾਸਤੇ ਦੌੜਦਾ ਹੈ, ਭਰਮਦਾ ਫਿਰਦਾ ਹੈ।
ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ।
ਇਸ ਪ੍ਰਕਾਰ ਇਸ ਪੁਰਖ ਨੂੰ ਤ੍ਰਿਪਤੀ ਨਹੀਂ ਆਉਂਦੀ, ਰੱਜ ਨਹੀਂ ਆਉਂਦਾ, ਮਾਇਆ ਨੂੰ ਪਿੱਛੇ ਜਮਾ ਪਾਈ ਜਾਂਦਾ, ਹੋਰ ਤ੍ਰਿਸ਼ਨਾ ਵੱਧਦੀ ਰਹਿੰਦੀ ਹੈ।
ਅਨਕ ਭੋਗ ਵਿਖਿਆ ਕੇ ਕਰੈ,
ਅਨੇਕਾਂ ਵਿਸ਼ਿਆਂ ਮਾਇਆ ਦੇ ਪਦਾਰਥਾਂ ਦੀ ਸੰਗਤ ਕਰਕੇ ਅਨੇਕਾਂ ਭੋਗਾਂ ਨੂੰ ਵਿਸ਼ਿਆਂ ਦੇ ਨੂੰ ਕਰ ਲਵੇ, ਜੇ ਖਾ ਲੇ, ਪੀ ਲੇ, ਪਹਿਨ ਲੇ, ਸਪਰਸ਼ ਕਰ ਲਵੇ,
ਨਹਿ ਤ੍ਰਿਪਤਾਵੈ ਖਪ ਖਪ ਮਰੈ।
ਕਿਸੇ ਪ੍ਰਕਾਰ ਤ੍ਰਿਪਤੀ ਰੱਜ ਨਹੀਂ ਆਉਂਦੀ। ਪਦਾਰਥਾਂ ਦੀ ਸੰਗਤ ਕਰਕੇ ਖੱਪ ਖੱਪ ਕੇ ਖੱਚਤ ਹੋ ਹੋ ਕੇ ਇਹਨਾਂ ਦੇ ਵਿੱਚ ਮਰਦਾ ਹੈ, ਨਾਸ ਹੁੰਦਾ ਰਹਿੰਦਾ ਹੈ।
ਬਿਨਾ ਸੰਤੋਖ ਨਹੀਂ ਕੋ ਰਾਜੈ,
ਜਿੰਨਾ ਚਿਰ ਜੈਸਾ ਲਾਭ ਪ੍ਰਾਪਤ ਉਹਦੇ ਚ ਪ੍ਰਸੰਨ ਰਹਿਣਾ, ਜੋ ਤੂੰ ਦੇ ਤਹੀਂ ਇਹ ਤ੍ਰਿਪਤ ਹੈ। ਇਹ ਸੰਤੋਖ ਦੇ ਲੱਛਣ ਸਤਿਗੁਰਾਂ ਨੇ ਕੀਤੇ ਹੈ। ਜਿਨ੍ਹਾਂ ਸੰਤੋਖ ਨਹੀਂ ਆਉਂਦਾ ਉਹਨਾਂ 'ਚ ਰੱਜ ਨਹੀਂ ਕਿਸੇ ਨੂੰ ਆਉਂਦਾ ਹੈ।
ਸੁਪਨ ਮਨੋਰਥ ਬਿਰਥੇ ਸਭ ਕਾਜੈ।
ਜਿਵੇਂ ਸੁਪਨੇ ਦੇ ਵਿੱਚ ਕੋਈ ਕੰਗਾਲ ਰਾਜਾ ਬਣ ਕੇ ਬੈਠ ਜਾਵੇ, ਉਹ ਕਹਿੰਦਾ ਮੈਂ ਪਾਤਸ਼ਾਹ ਜੇ ਅੱਖਾਂ ਖੋਲੇ ਤਾਂ ਕੁਝ ਨਹੀਂ ਹੁੰਦਾ। ਜਿਵੇਂ ਮਨ ਦੇ ਸੰਕਲਪ ਸ਼ੇਖ ਚਿੱਲੀ ਦੇ ਹੁੰਦੇ ਐ, ਇਉਂ ਮਨ ਦੇ ਸੰਕਲਪ ਕਰੀ ਜਾਵੇ, ਦੋ ਪੈਸੇ ਕਿਸੇ ਨੇ ਕਿਹਾ ਤੈਨੂੰ ਮਿਲਣਗੇ, ਉਹ ਦੋ ਪੈਸੇ ਦਾ ਮੁਰਗੀ ਦਾ ਅੰਡਾ ਖਰੀਦ ਕੇ ਫਿਰ ਹੋਰ ਤੋਂ ਕਢਾ ਕੇ ਫਿਰ ਉਹ ਉਸ ਦੀਆਂ ਮੁਰਗੀਆਂ ਬਾਹਲੀਆਂ ਵਧਾ ਕੇ ਫਿਰ ਬੱਕਰੀ ਖਰੀਦ ਕੇ ਫਿਰ ਇੱਜੜ ਬਣਾ ਕੇ ਫਿਰ ਮੈਂਹ ਖਰੀਦ ਕੇ ਫਿਰ ਵਿਆਹ ਕਰਾ ਕੇ ਫਿਰ ਕਹਿੰਦਾ ਜਾ ਕੇ ਮੈਂ ਖੜਪੈਂਚਾਂ 'ਚ ਬੈਠਾ ਹੂੰ, ਮੇਰੇ ਪੁੱਤ ਕਿਆ ਕਰਨਗੇ, ਆ ਬਾਪੂ ਘਰ ਨੂੰ ਚੱਲੀਏ। ਤੇ ਮੈਂ ਕਿ ਕਹੂੰ ਮੈਂ ਨਹੀਂ ਜਾਣਾ ਵੀ ਖੜਪੈਂਚਾਂ 'ਚ ਬੈਠਾ। ਉਹ ਸਿਰ ਤੇ ਕੁੱਪਾ ਚੱਕਿਆ ਸੀ ਤੇਲੀ ਦਾ, ਉਹ ਰੋੜਤਾ। ਕਹਿੰਦਾ ਲੈ ਵੀ ਦੋ ਪੈਸੇ ਨਹੀਂ ਦੇਣੇ ਨੇ। ਤੇਲੀ ਕਹਿੰਦਾ ਮੇਰਾ ਤੇਲ ਕਿਉਂ ਰੋੜਤਾ? ਕਹਿੰਦਾ ਉਹ ਤੂੰ ਰੋਨਾ ਕੁੱਪੇ ਨੂੰ, ਮੇਰਾ ਪਰਿਵਾਰ ਸਾਰਾ ਰੁੜ ਗਿਆ, ਦੋ ਪੈਸੇ ਨਾਲ ਮੈਂ ਬਣਾਇਆ ਸੀ। ਇਸ ਪ੍ਰਕਾਰ ਦੇ ਮਨੋਰਥ ਹੁੰਦੇ ਆ। ਸਾਧ ਸੰਗਤ ਜੀ ਹਜ਼ੂਰ ਕਹਿੰਦੇ ਹਨ,
ਸੁਪਨ ਮਨੋਰਥ ਬਿਰਥੇ ਸਭ ਕਾਜੈ,
ਜਿਹੜਾ ਸੁਪਨੇ ਦੇ ਪਦਾਰਥ ਤੇ ਮਨੋਰਥ ਜਿਹੜੇ ਮਨ ਦੇ ਸੰਕਲਪ ਸ਼ੇਖ ਚਿੱਲੀ ਵਾਂਗੂ ਸਭ ਕੰਮ ਇਹ ਜੀਵ ਦੇ ਵਿਅਰਥ ਹੀ ਹਨ।
ਨਾਮ ਰੰਗ ਸਰਬ ਸੁਖ ਹੋਏ।
ਪਰਮੇਸ਼ਰ ਦੇ ਨਾਮ ਜੇ ਰੰਗ ਚੜ੍ਹ ਜੇ, ਆਨੰਦ ਆ ਜੇ, ਰੰਗਿਆ ਜਾਏ ਮਨ ਪ੍ਰੇਮ ਵਿੱਚ ਤਾਂ ਸਾਰੇ ਸੁੱਖ ਪ੍ਰਾਪਤ ਹੋ ਸਕਦੇ ਹਨ।
ਵੱਡ ਭਾਗੀ ਕਿਸੈ ਪ੍ਰਾਪਤ ਹੋਏ।
ਇਹ ਅੰਮ੍ਰਿਤ ਨਾਮ ਵੱਡਿਆਂ ਭਾਗਾਂ ਵਾਲੇ ਜਿਹਨੂੰ ਵਡਿਆਈ ਦੀ ਇੱਛਾ ਭੱਜ ਗਈ ਹੈ। ਨਿਸ਼ਕਾਮ ਕਰਮਾਂ ਰੂਪੀ ਵਡਭਾਗੀ ਜਿਹੜੇ ਹਨ ਗੁਰਾਂ ਦੁਆਰਾ ਉਹਨਾਂ ਨੂੰ ਕਿਸੇ ਨੂੰ ਪ੍ਰਾਪਤ ਹੁੰਦਾ ਹੈ।
ਕਰਨ ਕਰਾਵਨ ਆਪੇ ਆਪ,
ਉਹ ਜਾਣਦੇ ਆ ਫਿਰ ਸਾਰਿਆਂ ਕਾਰਜਾਂ ਨੂੰ ਕਰਨ ਕਰਾਉਣ ਵਾਲਾ ਆਪੇ ਆਪ ਪਰਮੇਸ਼ਰ ਹੈ।
ਸਦਾ ਸਦਾ ਨਾਨਕ ਹਰ ਜਾਪ।
ਉਹ ਸਰੀ ਨੂੰ ਸਦਾ ਸਦਾ ਆਪੇ ਸਾਹਿਬ ਕਹਿੰਦੇ ਜਪਦੇ ਰਹਿੰਦੇ ਆ ਤੇ ਹੋਰਨਾਂ ਨੂੰ ਉਪਦੇਸ਼ ਦਿੰਦੇ ਭਾਈ ਜਪੋ।
ਕਰਨ ਕਰਾਵਨ ਕਰਨੈ ਹਾਰ,
ਜਿੰਨੇ ਕਾਰਨ ਮੰਨੇ ਆ ਉਹਨਾਂ ਨੂੰ ਕਰਨ ਵਾਲਾ ਤੇ ਕਰਾਉਣ ਵਾਲਾ ਆਪ ਹੀ ਪਰਮੇਸ਼ਰ ਹੈ, ਸਰਬ ਕਲਾ ਸਮਰੱਥ।
ਇਸ ਕੈ ਹਾਥ ਕਹਾਂ ਵਿਚਾਰ।
ਇਸ ਜੀਵ ਦੇ ਤੁੱਛ ਦੇ ਕੀ ਹੱਥ ਹੈ, ਵਿਚਾਰ ਕੇ ਵੇਖੋ ਨਿਰਣਾ ਕਰਕੇ।
ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ,
ਜਿਹੀ ਜੀ ਮਹਾਰਾਜ ਸਾਹਿਬ ਜੀ ਇਹਦੇ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਦ੍ਰਿਸ਼ਟੀ ਕਰਦਾ, ਉਹ ਜਿਹਾ ਫਲ ਤੈਸਾ ਪ੍ਰਾਪਤ ਹੁੰਦਾ ਹੈ।
ਆਪੇ ਆਪ ਆਪ ਪ੍ਰਭ ਸੋਏ।
ਉਹ ਪਰਮੇਸ਼ਰ ਆਪੇ ਆਪ ਪਿੱਛੇ ਸੀ, ਆਪੇ ਆਪ ਹੁਣ ਹੈ, ਆਪੇ ਆਪੇ ਆਪ ਉਹ ਪਰਮੇਸ਼ਰ ਸੋ ਹੋਵੇਗਾ। ਆਪੇ ਜੀਵ ਰੂਪ ਹੈ, ਆਪ ਹੀ ਈਸ਼ਵਰ ਰੂਪ ਹੈ, ਆਪ ਹੀ ਸੁਧ ਸਰੂਪ ਹੈ ਪ੍ਰਭੂ ਸੋ ਸੋਭਾ ਮਾਲਕ।
ਜੋ ਕਿਛ ਕੀਨੋ ਸੋ ਆਪਣੈ ਰੰਗ,
ਜੋ ਕੁਝ ਕੀਤਾ ਮਹਾਰਾਜ ਦੇ ਆਪ ਦੇ ਰੰਗ ਕੌਤਕਾਂ ਨਾਲ ਕੀਤਾ, ਢੰਗ ਵਿੱਚ ਜਿਸ ਪ੍ਰਕਾਰ ਚਾਹਿਆ ਉਹਨਾਂ ਆਪ ਦੇ ਆਨੰਦ ਵਿੱਚ।
ਸਭ ਤੇ ਦੂਰ ਸਭਹੂ ਕੈ ਸੰਗ।
ਸਾਰਿਆਂ ਅਗਿਆਨੀਆਂ ਤੋਂ ਦੂਰ ਹੈ, ਸਾਰੇ ਵਿਚਾਰਵਾਨਾਂ ਦੇ ਨਾਲ ਹੈ ਗੁਰਮੁਖਾਂ ਦੇ।
ਬੂਝੈ ਦੇਖੈ ਕਰੈ,
ਸਾਰਿਆਂ ਤੋਂ ਦੂਰ ਹੈ ਪਾਪ ਪੁੰਨ ਤੋਂ, ਸਾਰਿਆਂ ਦਾ ਆਤਮਾ ਸਭ ਦਾ ਸੰਗੀ ਹੈ।
ਬੂਝੈ
ਸਾਰਿਆਂ ਤੋਂ ਦੂਰ ਨਿਰਗੁਣ ਰੂਪ ਹੋਣੇ ਕਰਕੇ ਸਾਰਿਆਂ ਦਾ ਸੰਗੀ ਹੈ। ਮਾਇਆ ਸਬਲ ਆਪਣੇ ਆਪ ਉਹ ਕਹਾ ਕੇ ਸਭ ਤੋਂ ਦੂਰ, ਸਾਰੇ ਬੇਮੁਖਾਂ ਤੋਂ ਦੂਰ ਹੈ, ਸਾਰੇ ਸਨਮੁਖਾਂ ਦੇ ਸੰਗੀ ਹੈ।
ਬੂਝੈ ਦੇਖੈ ਕਰੈ ਵਿਵੇਕ।
ਜਿਹੜਾ ਗੁਰੂ ਸਾਹਿਬ ਤੋਂ ਬੂਝੈ ਪੁੱਛਦਾ ਹੈ ਉਹ ਵੇਖ ਲੈਂਦਾ ਉਸ ਰੂਪ ਨੂੰ। ਗੁਰੂ ਸਾਹਿਬ ਜੀ ਉਹਨੂੰ ਵਿਵੇਕ ਜੀਵ ਇਸ ਦੀ ਏਕਤਾ ਕਰਕੇ ਦਿਖਾ ਦਿੰਦੇ, ਕਰ ਦਿੰਦੇ ਹੈ।
ਬੂਝੈ ਦੇਖੈ, ਸਾਰਿਆਂ ਦੇ ਗੁਪਤ ਗੱਲਾਂ ਨੂੰ ਬੁੱਝਦਾ ਹੈ, ਸਾਰਿਆਂ ਦੇ ਗੁਪਤ ਕੰਮਾਂ ਨੂੰ ਵੇਖਦਾ ਹੈ ਤੇ ਸਾਰਿਆਂ ਦਾ ਵਿਵੇਕ ਨਿਰਣਾ ਕਰਦਾ ਵੀ ਆਹ ਪਾਪ ਕਰਦਾ ਹੈ, ਪੁੰਨ ਕਰਦਾ ਹੈ, ਕਿਉਂ ਨਿਰਣਾ ਵੀ ਆਪ ਹੀ ਕਰ ਰਿਹਾ, ਸਭ ਦੇ ਅੰਦਰ ਬੈਠਾ।
ਆਪ ਹੈ ਏਕ ਆਪ ਹੈ ਅਨੇਕ।
ਆਪ ਹੀ ਇੱਕੋ ਨਿਰਗੁਣ ਸਰੂਪ ਹੈ, ਆਪ ਹੀ ਅਨੇਕ ਸਰਗੁਣ ਸਰੂਪ ਹੈ।
ਮਰੈ ਨਾ ਬਿਨਸੈ ਆਵੈ ਨਾ ਜਾਏ।
ਨਾ ਉਹ ਮਾਰਿਆ ਕਿਸੇ ਦਾ ਮੌਤ ਦਾ ਮਰਦਾ ਹੈ, ਨਾ ਉਹ ਬਿਨਸੈ, ਜਿਵੇਂ ਬਾਲਕ ਅਵਸਥਾ ਨਾਸ ਹੋ ਜਾਂਦੀ ਹੈ, ਜਵਾਨੀ ਬਿਨਸ ਜਾਂਦੀ ਹੈ, ਬੁਢੇਪਾ ਬਿਨਸ ਜਾਂਦਾ ਹੈ, ਇਉਂ ਜਨਮ ਧਾਰ ਕੇ ਆਉਂਦਾ ਨਹੀਂ ਤੇ ਮਰ ਕਰਕੇ ਬਿਨਸ ਕਰਕੇ ਕਿਤੇ ਜਾਂਦਾ ਨਹੀਂ ਹੈ, ਜੰਮਣ ਮਰਨ ਤੋਂ ਰਹਿਤ ਹੈ।
ਨਾਨਕ ਸਦ ਹੀ ਰਹਿਆ ਸਮਾਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਦਾ ਉਹ ਪਰਮੇਸ਼ਰ ਸਮਾ ਰਿਹਾ ਹੈ, ਮੌਤ ਕਰਕੇ ਬਿਨਸਦਾ ਨਹੀਂ, ਜਨਮ ਧਾਰ ਕੇ ਜਾ ਕੇ ਪੈਦਾ ਹੋ ਕੇ ਆਉਂਦਾ ਨਹੀਂ ਹੈ।
ਨਾਨਕ ਸਦ ਹੀ ਰਹਿਆ ਸਮਾਏ।
ਉਹ ਪਰਮੇਸ਼ਰ ਸਦਾ ਮਹਾਰਾਜ ਕਹਿੰਦੇ ਸਮਾਇਆ ਹੈ, ਵਿਆਪਕ ਹੋ ਰਿਹਾ ਹੈ।
ਆਪ ਉਪਦੇਸੈ ਸਮਝੈ ਆਪ।
ਆਪ ਹੀ ਸਤਿਗੁਰੂ ਰੂਪ ਹੋ ਕੇ ਉਪਦੇਸ਼ ਦਿੰਦਾ ਹੈ, ਆਪ ਹੀ ਸਿੱਖ ਹੋ ਕੇ ਸਮਝਦਾ ਹੈ ਆਪਣੇ ਆਤਮਾ ਨੂੰ,
ਆਪੇ ਰਚਿਆ ਸਭ ਕੈ ਸਾਥ।
ਆਪ ਹੀ ਸਾਰਿਆਂ ਦੇ ਸਾਥ ਰਚਿਆ ਮਿਲਿਆ ਹੋਇਆ ਹੈ।
ਆਪ ਕੀਨੋ ਆਪਨ ਵਿਸਥਾਰ।
ਆਪੇ ਆਪ ਤੋਂ ਜਿਵੇਂ ਜਲ ਤੋਂ ਲਹਿਰ ਉੱਠਦੀ ਹੈ, ਆਪਣੇ ਆਪ ਤੋਂ ਸਾਰਾ ਵਿਸਤਾਰ ਆਪਣੇ ਆਪ ਵਿੱਚ ਹੀ ਕੀਤਾ ਹੈ।
ਸਭ ਕਛ ਉਸ ਕਾ ਉਹ ਕਰਨੈ ਹਾਰ।
ਸਭ ਕੁਝ ਉਸ ਵਾਹਿਗੁਰੂ ਦਾ, ਉਹੀ ਸਾਰਿਆਂ ਨੂੰ ਕਰਨ ਵਾਲਾ ਹੈ।
ਉਸ ਤੇ ਭਿੰਨ ਕਹੋ ਕਿਛ ਹੋਏ।
ਇਹ ਗਿਆਨਵਾਨਾਂ ਦੀ ਨਿਗਾਹ ਜਿਹਨੂੰ ਆਪ ਗੁਰੂ ਸਾਹਿਬ ਉਪਦੇਸ਼ ਦਿੰਦੇ, ਉਹ ਆਪ ਸਮਝਦੇ ਹੈ, ਉਹ ਜਾਣਦੇ ਕਿ ਉਸ ਤੋਂ ਵੱਖਰਾ ਕਹੋ ਤਾਂ ਕੋਈ ਕੁਛ ਹੋ ਸਕਦਾ ਨਹੀਂ ਹੁੰਦਾ।
ਥਾਨ ਥਨੰਤਰ ਏਕੈ ਸੋਏ।
ਮਕਾਨਾਂ ਮਕਾਨੇ 'ਚ ਕੋਈ ਅਦਵੈਤ ਰੂਪ ਪਰਮੇਸ਼ਰ ਸੋ ਹੈ।
ਆਪਣੇ ਚਲਤ ਆਪ ਕਰਨੈ ਹਾਰ।
ਆਪ ਦੇ ਚਲਤ ਕੌਤਕਾਂ ਨੂੰ ਆਪ ਹੀ ਪਰਮੇਸ਼ਰ ਕਰਨ ਵਾਲਾ ਹੈ।
ਕੌਤਕ ਕਰੈ ਰੰਗ ਆਪਾਰ।
ਅਨੇਕ ਪ੍ਰਕਾਰ ਦੇ ਪਾਰਾਵਾਰ ਤੋਂ ਰਹਿਤ ਉਹਦੇ ਰੰਗ ਢੰਗ ਹਨ, ਆਪ ਹੀ ਕੌਤਕ ਤਮਾਸ਼ੇ ਜਗ ਦੇ ਰਚਨਾ ਪਾਲਣਾ ਲੈਤਾ ਦੇ ਕਰ ਰਿਹਾ ਹੈ।
ਮਨ ਮਹਿ ਆਪ ਮਨ ਆਪਣੇ ਮਾਹਿ।
ਇਹ ਮਨ ਜੀਵ ਦੇ ਵਿੱਚ ਆਪ ਰਹਿੰਦਾ ਹੈ ਤੇ ਜੀਵਨ ਆਪਣੇ ਆਪ 'ਚ ਰੱਖਿਆ ਹੋਇਆ ਹੈ। ਮਨ ਦੇ ਵਿੱਚ ਆਪ ਹੈ ਸਾਖੀ ਰੂਪ ਮਨ ਦਾ, ਤੇ ਮਨ ਆਪਣੇ ਵਿੱਚ ਰੱਖਿਆ ਹੈ। ਇਹ ਮਨ ਜਿਹੜਾ ਹੈ ਇਹ ਸਾਧ ਸੰਗਤ ਜੀ ਇਸ ਪ੍ਰਕਾਰ ਹੈ, ਜਿਸ ਪ੍ਰਕਾਰ ਪਾਣੀ 'ਚ ਬੁਦਬੁਦਾ ਹੁੰਦਾ ਹੈ, ਇਸ ਪ੍ਰਕਾਰ ਅੰਤਰਜਾਮੀ ਅਧਿਆਸ ਰੂਪ ਮਨ ਹੈ, ਅਧਿਸ਼ਟਾਨ ਰੂਪ ਆਪ ਹੈ ਮਨ ਦੇ ਵਿੱਚ।
ਨਾਨਕ ਕੀਮਤ ਕਹਿਨ ਨਾ ਜਾਏ।
ਉਸ ਪਰਮੇਸ਼ਰ ਦੀ ਕੀਮਤ ਕਲਪਤ ਰੂਪ ਮਨ ਹੈ, ਉਸ ਵਿੱਚ ਕੀਮਤ ਨਹੀਂ ਉਸ ਰੂਪ ਦੀ ਕਹੀ ਜਾ ਸਕਦੀ।
ਸਤ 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 ਪ੍ਰਭ ਸੁਆਮੀ।
ਉਹ ਪ੍ਰਭੂ ਸਰਬ ਕਾ ਸੁਆਮੀ ਪਿੱਛੇ ਵੀ ਸਤ ਸਰੂਪ ਸੀ, ਹੁਣ ਵੀ ਸਤ ਸਰੂਪ ਹੈ, ਅੱਗੇ ਨੂੰ ਵੀ ਸਤ ਸਰੂਪ ਹੋਵੇਗਾ ਮਾਲਕ। ਜਿਨ੍ਹਾਂ ਨੇ ਸਤ ਨਿਸ਼ਚੈ ਕੀਤਾ ਹੈ ਸਤਨਾਮ ਨੂੰ, ਉਹ ਸਤ ਸਰੂਪ ਦੁਆਰਾ ਸਤ ਸਰੂਪ ਦੇ ਗਿਆਨ ਦੁਆਰਾ ਉਸ ਪ੍ਰਭੂ ਸੁਆਮੀ ਨੂੰ ਜਾਣ ਕੇ ਸਤ ਸਰੂਪ ਹੀ ਹੋ ਗਏ ਹੈ। ਉਹਨੂੰ ਪਤਾ ਲੱਗ ਗਿਆ ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਭੂਤਕਾਲ 'ਚ ਵੀ ਉਹ ਸਤ ਸਰੂਪ ਸੀ, ਵਰਤਮਾਨ ਕਾਲ 'ਚ ਵੀ ਸਤ ਸਰੂਪ ਹੈ, ਭਵਿੱਖਤ ਕਾਲ 'ਚ ਵੀ ਉਹ ਪ੍ਰਭੂ ਸਤ ਸਰੂਪ ਹੋਵੇਗਾ। ਜਿਸ ਪ੍ਰਭੂ ਦੀ ਸੱਤਾ ਕਰਕੇ ਸਾਰਾ ਸੰਸਾਰ ਸੱਤ ਪ੍ਰਤੀਤ ਹੋ ਰਿਹਾ ਹੈ, ਉਹ ਸਤ ਨਿਸ਼ਚੈ ਕਰੋ, ਸਭ ਦਾ ਪ੍ਰਭੂ ਮਾਲਕ ਹੈ।
ਗੁਰ ਪ੍ਰਸਾਦ ਕਿਨੈ ਵਖਿਆਨੀ।
ਗੁਰਾਂ ਦੀ ਕਿਰਪਾ ਕਰਕੇ ਕਿਸੇ ਕਿਸੇ ਨੇ ਇਸ ਵਿਖਿਆਨ ਨੂੰ ਜਾਣਿਆ, ਇਸ ਪ੍ਰਚਾਰ ਨੂੰ ਸਮਝਿਆ, ਵਿਖਿਆਨ ਕੀਤਾ ਹੈ।
ਸੱਚ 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 ਸਭ ਕੀਨਾ।
ਸੱਚ ਸਰੂਪ ਵਾਹਿਗੁਰੂ ਆਪ ਹੈ। ਸੱਚ ਸਰੂਪ ਜਿੰਨਾ ਸਾਰਾ ਪਸਾਰਾ ਕੀਤਾ ਹੈ, ਇਹ ਵੀ ਸੱਚ ਸਰੂਪ ਹੈ ਅਤੇ ਸੱਚ ਹੀ ਉਹਦਾ ਉਪਦੇਸ਼ ਹੈ। ਇਹਦੇ ਤੇ ਜਿਵੇਂ ਸਾਧ ਸੰਗਤ ਜੀ, ਜਲ ਜਿਹੜਾ ਨਾ ਲਹਿਰ ਰੂਪ ਹੋ ਕੇ ਫੇਰ ਵੀ ਜਲ ਹੀ ਰਹਿੰਦਾ ਹੈ, ਤਰੰਗ ਰੂਪ ਹੋ ਕੇ ਜਲ ਹੀ ਰਹਿੰਦਾ ਹੈ। ਜੈਸੇ ਜਲ ਤੇ ਬੁਲਬੁਲਾ ਉਪਜੈ ਬਿਨਸੈ ਨੀਤ, ਇਸ ਪ੍ਰਕਾਰ ਇਹ ਵਿਵਰਤਵਾਦ ਕਥਨ ਕੀਤਾ ਹੈ। ਜਿਵੇਂ ਸੋਨੇ ਦੇ ਗਹਿਣੇ ਸੋਨਾ ਹੀ ਰਹਿੰਦੇ ਹੈ, ਜੇ ਢਾਲ ਦਈਏ ਫੇਰ ਵੀ ਸੋਨਾ ਹੁੰਦਾ ਹੈ, ਜੇ ਗਹਿਣੇ ਬਣਾ ਲਈਏ ਉਦੋਂ ਵੀ ਸੋਨਾ ਹੁੰਦਾ ਹੈ। ਇਸੇ ਪ੍ਰਕਾਰ ਉਹ ਚੇਤਨ ਸਾਖੀ ਰੂਪ ਹੋ ਕੇ ਵੀ ਸਤ ਸਰੂਪ ਹੈ ਅਤੇ ਮਾਇਆ ਸਭ ਲੋਕ ਈਸ਼ਰ ਵੀ ਆਪਣੇ ਨਿਤ ਗਿਆਨੀ ਹੋਣੇ ਵਿੱਚ ਸਤ ਸਰੂਪ ਹੈ। ਇਉਂ ਜੀਵ ਦੇ ਅੰਦਰ ਸੱਚ ਸੁੱਧ ਸਰੂਪ ਜੋ ਆਪ ਹੈ, ਸਭ ਕੁਝ ਉਸਨੇ ਜਿਨ੍ਹਾਂ ਨੂੰ ਸੱਚੇ ਗੁਰਾਂ ਦਾ ਉਪਦੇਸ਼ ਨੂੰ ਸੱਚ ਨਿਸ਼ਚੈ ਕਰਕੇ ਗ੍ਰਹਿਣ ਕੀਤਾ ਹੈ, ਉਹਨਾਂ ਨੂੰ ਪਤਾ ਹੈ ਕਿ ਸਭ ਕੁਝ ਸੱਚੇ ਨੇ ਕੀਤਾ ਹੈ, ਸਭ ਸੱਚਾ ਆਪ ਹੀ ਰੂਪ ਧਾਰਦਾ ਹੈ। ਇਹ ਵਿਵਰਤਵਾਦ ਦੁਆਰਾ ਜਿਵੇਂ ਗਹਿਣਾ ਢਲ ਕੇ ਸੋਨਾ ਬਣ ਜਾਂਦਾ, ਸੋਨਾ ਹੀ ਪਹਿਲਾਂ ਹੀ ਸੀ, ਪਾਣੀ ਲਹਿਰ ਰੂਪ ਹੋ ਕੇ ਵੀ ਪਾਣੀ ਹੈ, ਐਵੇਂ ਜਗਤ ਰੂਪ ਹੋ ਕੇ ਪਰਮੇਸ਼ਰ ਵੀ ਸੱਚ ਸਰੂਪ ਹੈ, ਸੱਚ ਆਨੰਦ ਸਰੂਪ ਹੈ।
ਕੋਟ ਮਧੇ ਕਿਨੈ ਬਿਰਲੇ ਚੀਨਾ।
ਇਹ ਕਰੋੜਾਂ ਦੇ ਵਿੱਚੋਂ ਕੋਈ ਕੋਈ ਗਿਆਨਵਾਨ ਬਿਰਲੇ ਨੇ ਜਾਣਿਆ ਹੈ, ਜਿਨ੍ਹਾਂ ਨੂੰ ਸੱਚੇ ਗੁਰਾਂ ਦੇ ਸੱਚ ਨਾਮ ਉਪਦੇਸ਼ ਨੂੰ ਸੱਚ ਨਿਸ਼ਚੈ ਕੀਤਾ ਹੈ, ਉਹਨਾਂ ਨੂੰ ਜਾਣਿਆ ਕਿ ਸੱਚ ਸਰੂਪ ਹੀ ਹੈ ਸਭ ਕੁਝ ਜੋ ਕੀਤਾ ਹੈ।
ਭਲਾ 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 ਤੇਰਾ ਰੂਪ।
ਹੇ ਸੱਚੇ ਪਾਤਸ਼ਾਹ, ਭਲਿਆਂ ਤੋਂ ਭਲੇ ਜਿੰਨੇ ਲੋਕ ਹੈ, ਉਹਨਾਂ ਸਾਰਿਆਂ ਚੋਂ ਭਲਾ ਤੇਰਾ ਸੁੰਦਰ ਸਰੂਪ ਹੈ। ਜਿਨ੍ਹਾਂ ਨੂੰ ਭਲੇ ਸਤਿਗੁਰਾਂ ਦਾ ਭਲਾ ਮੰਤਰ ਨਾਮ ਜਪਿਆ ਹੈ, ਉਹਨਾਂ ਨੂੰ ਤੇਰਾ ਭਲਾ ਸਰੂਪ ਪ੍ਰਾਪਤ ਹੋਇਆ ਹੈ। ਜਿਨ੍ਹਾਂ ਦੇ ਅੰਦਰ ਭਲਾ ਤੇਰਾ ਨਾਮ ਵਸਿਆ, ਉਹ ਭਲਿਆਂ ਤੋਂ ਭਲਾ ਤੇਰਾ ਸਰੂਪ ਉਹਨਾਂ ਨੂੰ ਜਾਣਿਆ ਹੈ। ਭਲਾ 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 ਤੇਰਾ ਰੂਪ, ਜਿਨ੍ਹਾਂ ਨੂੰ ਭਲਾ ਗੁਰਾਂ ਦਾ ਉਪਦੇਸ਼ ਧਾਰ ਕੇ ਆਪਣੇ ਜੀਵਨ ਦਾ ਭਲਾ ਕੀਤਾ ਹੈ, ਉਹਨਾਂ ਨੂੰ ਤੇਰਾ ਭਲਾ ਸੋਹਣਾ ਸਰੂਪ ਪ੍ਰਾਪਤ ਹੋਇਆ ਹੈ।
ਅਤ ਸੁੰਦਰ ਅਪਾਰ ਅਨੂਪ।
ਹੇ ਮਹਾਰਾਜ, ਅਤਿਅੰਤ ਹੀ ਸੁੰਦਰ ਸਤਿ ਆਨੰਦ ਰੂਪ ਹੈ, ਅਪਾਰ ਪ੍ਰਕਿਰਤੀ ਤੋਂ ਰਹਿਤ ਹੈ, ਅਨੂਪ ਉਪਮਾ ਤੋਂ ਰਹਿਤ
ਨਿਰਮਲ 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 ਤੇਰੀ ਬਾਣੀ।
ਹੇ ਮਹਾਰਾਜ, ਜਿਨੇ ਨਿਰਮਲ ਗੰਗਾ ਜਲ ਆਦਿਕ ਨਿਰਮਲ ਮੰਨੇ ਹਨਗੇ ਅਤੇ ਦੇਵਤੇ ਆਦਿਕ ਨਿਰਮਲ ਮੰਨੇ ਹਨ, ਉਹ ਸਾਰਿਆਂ ਤੋਂ ਤੇਰੀ ਬਾਣੀ ਮਹਾਰਾਜ ਸੁਰ ਪਵਿੱਤਰ ਨਰ ਦੇਵ ਪਵਿੱਤਰਾ ਖਿਨ ਬੋਲੋ ਗੁਰਮੁਖ ਬਾਣੀ, ਇਹ ਸਾਰਿਆਂ ਨਾਲੋਂ ਨਿਰਮਲ ਹੈ। ਮਾਤ ਲੋਕ ਦੇ ਜੀਆਂ ਨਾਲੋਂ, ਰਿਖੀਆਂ ਮੁਨੀਆਂ ਨਾਲੋਂ ਵੀ, ਦੇਵਤਿਆਂ ਨਾਲੋਂ ਵੀ ਅਤੇ ਬ੍ਰਹਮਾ ਵਿਸ਼ਨੂੰ ਸ਼ਿਵ ਆਦਿਕਾਂ ਸਾਰਿਆਂ ਨੂੰ ਰਾਜਸੀ ਤਾਮਸੀ ਸਾਤਵਿਕੀ ਸੁਭਾਅ ਦੀ ਹੱਗਤ ਹੈ। ਤੇਰੀ ਬਾਣੀ ਇਹਨਾਂ ਹੰਕਾਰਾਂ ਤੋਂ ਰਹਿਤ ਕਰਨ ਵਾਲੀ ਨਿਰਮਲ ਹੈ। ਨਿਰਮਲ ਹੋ ਕੇ ਜਿਨ੍ਹਾਂ ਨੇ ਨਿਰਮਲ ਸਤਿਗੁਰਾਂ ਦੁਆਰਾ ਸੱਚੇ ਪਾਤਸ਼ਾਹ ਤੇਰੀ ਬਾਣੀ ਨੂੰ ਨਿਰਮਲ ਨੂੰ ਜਪਿਆ ਹੈ, ਉਹ ਨਿਰਮਲ ਹੋ ਗਏ, ਪਾਪਾਂ ਦੀ ਮੈਲ ਤੋਂ, ਮਾਇਆ ਦੀ ਮੈਲ ਤੋਂ ਰਹਿਤ ਹੋ ਗਏ, ਨਿਰਮਲ ਬਾਣੀ ਕਰਕੇ ਹੋ ਗਏ ਜਿਨ੍ਹਾਂ ਨੇ ਜਪਿਆ, ਅਤੇ ਨਿਰਮਲ ਮਨ ਕਰਕੇ ਹੋ ਗਏ, ਨਿਰਮਲ ਸਰੀਰ ਵੀ ਉਹਨਾਂ ਦੇ ਹੋ ਗਏ ਤੇਰੀ ਬਾਣੀ ਨੇ। ਉਹਨਾਂ ਨੇ ਕਾਰਨ ਦੇਹ ਤੋਂ ਵੀ ਨਿਰਮਲ ਹੋ ਗਏ, ਸਥੂਲ ਦੇਹ ਤੋਂ ਵੀ ਨਿਰਮਲ ਹੋ ਗਏ, ਸੂਖਮ ਦੇਹ ਤੋਂ ਵੀ ਨਿਰਮਲ ਹੋ ਗਏ, ਜਿਨ੍ਹਾਂ ਨੇ ਤੇਰੀ ਬਾਣੀ ਬਸੀ ਹੈ।
ਘਟ ਘਟ ਸੁਣੀ ਸਰਬਨ ਵਖਿਆਣੀ।
ਘਟ ਘਟ ਸਾਰਿਆਂ ਘਟਾਂ ਘਟਾਂ 'ਚ ਮਹਾਰਾਜ ਜੀ ਤੇਰੀ ਬਾਣੀ ਸੁਣੀ ਗਈ ਹੈ। ਜਿਨ੍ਹਾਂ ਨੂੰ ਸਰਵਣ ਦੁਆਰਾ ਘਟਾਂ ਘਟਾਂ 'ਚ ਤੇਰੀ ਬਾਣੀ ਬਖਾਣੀ ਦੀ ਹੈ, ਸਾਰਿਆਂ ਦੇ ਅੰਦਰ ਤੇਰੀ ਬਾਣੀ ਦਾ ਕਥਨ ਹੋ ਰਿਹਾ ਹੈ। ਜਿਨ੍ਹਾਂ ਨੇ ਕੰਨਾਂ ਸਰਦਾ ਰੂਪ ਭਰੋਸੇ ਰੂਪੀ ਕੰਨਾਂ ਨਾਲ ਸੁਣੀ ਹੈ, ਉਹਨਾਂ ਨੂੰ ਮਹਾਰਾਜ ਤੂੰ ਘਟਾਂ ਘਟਾਂ ਤੇਰੀ ਜੋਤ ਵਰਤਦੀ ਹੈ। ਇਹ ਸਰਵਣ ਕਰਕੇ ਉਹਨਾਂ ਨੂੰ ਸਰਵਣ ਕਰਕੇ ਕਥਨ ਕੀਤੀ ਹੈ, ਤੇ ਜਿਨ੍ਹਾਂ ਨੂੰ ਸੁਣੀ ਹੈ ਉਹਨਾਂ ਨੂੰ ਇਹ ਸੱਚੇ ਪਾਤਸ਼ਾਹ ਘਟਾਂ ਘਟਾਂ ਤੇਰੀ ਜੋਤ ਜਿਹੜੀ ਹੈ ਉਹ ਫਿਰ ਪ੍ਰਾਪਤ ਹੋ ਗਈ ਹੈ।
ਪਵਿੱਤਰ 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 ਪੁਨੀਤ।
ਪਵਿੱਤਰ ਸਤਿਗੁਰੂ ਨਾਨਕ ਦੇਵ ਜੀ ਹਨ, ਪਵਿੱਤਰ ਗੁਰੂ ਅੰਗਦ ਸਾਹਿਬ ਜੀ ਹਨ, ਪਵਿੱਤਰ ਗੁਰੂ ਅਮਰਦਾਸ ਸਾਹਿਬ ਜੀ ਹਨ, ਪੁਨੀਤ ਗੁਰੂ ਰਾਮਦਾਸ ਸਾਹਿਬ ਜੀ ਹਨ।
ਨਾਮ ਜਪੈ ਨਾਨਕ ਮਨ ਪ੍ਰੀਤ।
ਜਿਹੜਾ ਗੁਰਾਂ ਦੇ ਉਪਦੇਸ਼ ਦੁਆਰਾ ਪਵਿੱਤਰ ਮਨ ਕਰਕੇ ਹੋ ਕੇ, ਮਨ ਕਰਕੇ ਵਿਕਾਰ ਨਾ ਚਿਤਵੇ, ਪਵਿੱਤਰ ਤਨ ਕਰਕੇ ਕੁਕਰਮ ਨਾ ਕਰੇ, ਪਵਿੱਤਰ ਬਾਣੀ ਕਰਕੇ ਝੂਠ ਨਾ ਬੋਲੇ, ਉਹ ਪੁਨੀਤ ਰੂਪ ਨੂੰ ਪ੍ਰਾਪਤ ਹੋ ਜਾਂਦਾ ਜਿਹੜਾ ਮਨ ਬਾਣੀ ਸਰੀਰ ਕਰਕੇ ਉਹ ਜਪਦਾ ਹੈ। ਪਵਿੱਤਰ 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 ਪੁਨੀਤ ਮਨ ਨੂੰ ਵੀ ਅਤੇ ਇਸੇ ਪ੍ਰਕਾਰ ਬੁੱਧ ਨੂੰ ਵੀ, ਚਿੱਤ ਨੂੰ ਵੀ, ਹੰਕਾਰ ਨੂੰ ਇਹਨਾਂ ਮਾਨਾਂ ਤੋਂ ਚਾਹਾਂ ਅੰਤःਕਰਨਾਂ ਤੋਂ ਪਵਿੱਤਰ ਕਰਨ ਵਾਲੀ ਹੈ। ਤਿੰਨ ਵਾਰੀ ਪਵਿੱਤਰ ਕਹੀਏ ਤਾਂ ਪੁਨੀਤ ਹੁੰਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਿਹੜਾ ਤੈਜਸ ਨਾਮੇ ਜੀਵ ਭਾਵ ਦੇ ਹੰਕਾਰ ਤੋਂ ਹੀ ਪਵਿੱਤਰ ਹੈ, ਵਿਸ ਨਾਮੇ ਜੀਵ ਦੇ ਭਾਵ ਤੋਂ ਹੀ ਪਵਿੱਤਰ ਹੈ, ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਪ੍ਰਾਗ ਨਾਮੇ ਜੀਵ ਦੇ ਭਾਵ ਤੋਂ ਵੀ ਪਵਿੱਤਰ ਹੈ, ਉਹ ਪੁਨੀਤ ਤੁਰੀਆ ਪਦ ਦੀ ਪ੍ਰਾਪਤੀ ਵਾਲਾ ਹੋ ਜਾਂਦਾ ਹੈ। ਉਹ ਆਪ ਪਵਿੱਤਰ ਹੈ, ਮਾਤਾ ਪਿਤਾ ਨੂੰ ਪਵਿੱਤਰ ਕਰਦੇ ਹੈ, ਅੱਗੇ ਆਪਦੀਆਂ ਕੁਲਾਂ ਨੂੰ ਪਵਿੱਤਰ ਕਰ ਲੈਂਦੇ ਹਨ। ਉਹ ਐਸੇ ਪੁਰਖ ਹੈ।
ਨਾਮ ਜਪੈ ਨਾਨਕ ਮਨ ਪ੍ਰੀਤ।
ਸਤਿਗੁਰੂ ਨਾਨਕ ਸਾਹਿਬ ਜੀ ਕਹਿੰਦੇ ਮਨ ਦੀ ਪ੍ਰੀਤੀ ਨਾਲ ਜਿਹੜੇ ਮਹਾਰਾਜ ਦਾ ਨਾਮ ਜਪਦੇ ਹੈ ਉਹਨਾਂ ਨੂੰ ਇਹ ਦਾਤ ਪ੍ਰਾਪਤ ਹੁੰਦੀ ਹੈ। ਕਿਉਂ 12 ਅਸ਼ਟਪਦੀਆਂ ਸਾਧ ਸੰਗਤ ਜੀ ਇੱਥੇ ਹਜ਼ੂਰ ਨੂੰ ਉਚਾਰਨ ਕੀਤੀਆਂ ਨੇ, ਇੱਥੇ ਭੋਗ ਪਿਆ ਹੈ।
ਪਵਿੱਤਰ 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 ਪੁਨੀਤ।
ਪਵਿੱਤਰ ਪੁਨੀਤ ਨਾਮ ਜਪੈ ਨਾਨਕ ਮਨ ਪ੍ਰੀਤ।
ਨਾਮ ਜਪੈ ਨਾਨਕ ਮਨ ਪ੍ਰੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।